ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਓਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਤੋੜੀਏ ਦੇ ਫੁੱਲਾਂ ਵਾਂਗੂ ਫੁੱਲ ਖਿੜੇ ਜ਼ਿੰਦਗੀ ਦਾ, ਇਹੋ ਜਿਹਾ ਹੋਵੇ ਸਾਡੇ ਪਿਆਰ ਦਾ ਆਗਾਜ਼ ਵੇ। ਸਾਹਮਣੇ ਬਿਠਾ ਕੇ ਸੋਹਣੇ ਸੱਜਣਾ ਨੂੰ ਤੱਕੀ ਜਾਵਾਂ, ਇਸ਼ਕੇ ਦੀ ਆਵੇ ਸਾਡੇ ਦਿਲਾਂ ਚੋਂ ਆਵਾਜ਼ ਵੇ। ਇੱਕ ਦੂਜੇ ਬਿਨਾਂ ਸਾਨੂੰ ਕੁਝ ਨਾ ਨਜ਼ਰ ਆਵੇ, ਫਿਰ ਜਾਈਏ ਬਸ ਸਾਰੀ ਦੁਨੀਆ ਨੂੰ ਭੁੱਲ ਵੇ, ਫਿਰ ਜਾਈਏ ਬਸ ਸਾਰੀ ਦੁਨੀਆ ਨੂੰ ਭੁੱਲ ਵੇ। ਓਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਹਰ ਪਲ ਜ਼ਿੰਦਗੀ ਦਾ ਸੋਹਣੀ ਜਿਹੀ ਰੁੱਤ ਵਿੱਚ ਕਰ ਦੇਵਾਂ ਬਸ ਸੋਹਣੇ ਸੱਜਣਾ ਦੇ ਨਾਂ ਵੇ। ਚਾਰੇ ਦਰਵਾਜ਼ੇ ਭਾਵੇਂ ਬੰਦ ਹੋਣ ਲੂਣਿਆਂ ਦੇ, ਬੋਲਦਾ ਬਨੇਰੇ ਉੱਤੇ ਹੋਵੇ ਪਰ ਕਾਂ ਵੇ। ਲੋਕਾਂ ਦੀਆਂ ਸੋਚਾਂ ਦੀਆਂ ਗਲੀਆਂ ਨੇ ਤੰਗ ਭਾਵੇਂ, ਪਿਆਰ ਵਾਲੇ ਬੂਹੇ ਸਾਡੇ ਜਾਣ ਖੁੱਲ੍ਹ ਖੁੱਲ੍ਹ ਵੇ, ਪਿਆਰ ਵਾਲੇ ਬੂਹੇ ਸਾਡੇ ਜਾਣ ਖੁੱਲ੍ਹ ਖੁੱਲ੍ਹ ਵੇ। ਓਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਓਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਓਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ।